ਉੱਤਰ ਹੀ ਹੈਗਾ ਸਾਰਾ ਉੱਤਰ ਹੋਰ ਹੈਗਾ ਹਾਂ ਸਾਨੂੰ ਅਫਸਰ ਬਾੜਾ ਪਾਈ ਜੀ ਅਸੀਂ ਕਿਹਾ ਅਸੀਂ ਨੂੰ ਮਾਰਦੇ ਦੱਗਦੇ ਆਪਾਂ ਹਾਂ ਜਿਆੜੀ ਹਾਂ ਕਿਆ ਲੈ ਆਉਗੇ ਆਪਾਂ ਨੂੰ ਹਾਂਜੀ ਬੰਦੇ ਇੱਕ ਤਰਫ ਹੋਰ ਤੋਂ ਦੂਰ ਬੈਠੀ ਕਰੋ ਜੀ ਉੱਧਰ ਲਾਓ ਸਾਨੂੰ ਦੂਜੀ ਟੀਮ ਨੂੰ ਚੋਕੀ ਨਾਲ ਇਹ ਲੋਬਾ ਕਿੱਥੇ ਆ ਉਧਰ ਗੱਡੀ ਉਧਰ ਲੈ ਆਈ ਜਾਂ ਤੇਰੇ ਇੱਛੇ ਆ ਉਸੇ ਸੌਖਾ ਹੋਈ ਬਾਬੇ ਇਹਨੇ ਪੈਟ ਵਗੈਰਾ ਪੈਣੀ ਹੋਊਗੀ ਅਜੇ ਹੋਰ ਸਮਾਨ ਅੰਦਰ ਹੱਥ ਕੇ ਦੇ ਰੋ ਦੇ ਰੋ ਉੱਪਰ ਹੀ ਖਾਲੀ ਆ ਉਹਨਾਂ ਫਿਰ ਉਹ ਹਲਕਾ ਸਮਾਨ ਦਾ ਦੇ ਦੋ ਉੱਪਰ ਲਾ ਦੇ ਕੇ ਉਹ ਸਮਾਨ ਦੀ ਬਾਤ ਕਰਾਂਗੇ ਮੈਂ ਬਣੀ ਬਣੀ ਆਇਗਾ ਹਲਕਾ ਫਟਾ ਦੋ ਫਿਰ ਮਾਲ ਕਿੱਥੇ ਗਿਆ ਹੋਰ ਇਹਦੇ ਪੈਟ ਨੇ ਨਾ ਪੈਟ ਕਿੱਥੇ ਆ ਉਹ ਹਲ ਗਿਆ ਪੈਟ ਉੱਪਰ ਉੱਪਰ ਲਿਖਿਆ ਹੋਇਆ ਪੈਟ ਲਿਖਿਆ ਹੋਊਗਾ ਬਨਾਮ ਉੱਪਰ ਆ ਜਾਈ ਦੂਜਾ ਭਾਰੀ ਨਹੀਂ ਆਉਣਾ ਗੱਡੀ ਬਚਾ ਲਿਆ ਉਹ ਇਹ ਉਹਨਾਂ ਦੀਆਂ ਉੱਤੇ ਪੈ ਜਿਹੜੇ ਬੈਠੇ ਨੇ ਹਾਤਰਾ ਕੋਈ ਨਹੀਂ ਭਰਾਂ ਜੀ ਹਰਕਤ ਮਾਨੂਪੁਰਬ ਜਾ ਦਿੰਦੇ ਆ ਭਰਾਂ ਜੀ ਉਹ ਲੈਂਦੇ